ਹਾਂਜੀ ਕੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਵੀਡੀਓ ਤੇ ਬਣੇ ਰਹੋ। ਜੋ ਗੱਲ ਕਰਾਂਗੇ ਭਗਵੰਤ ਮਾਨ ਸੀਐਮ ਦੀ, ਕਿਉਂਕਿ ਭਗਵੰਤ ਮਾਨ ਸੀਐਮ ਨੇ ਖੁਦ ਕਿਹਾ ਇੱਕ ਲਾਈਵ ਦੇ ਉੱਤੇ ਹੋ ਕੇ ਵੀ ਜੋ ਅਕਾਲ ਤਖਤ ਸਾਹਿਬ, ਕਿਉਂਕਿ ਵੀ ਮੇਰੀ ਨਾ ਤਾਂ ਅੱਜ ਔਕਾਤ ਆ ਤੇ ਨਾ ਕੱਲ੍ਹ, ਵੀ ਅਕਾਲ ਤਖਤ ਸਾਹਿਬ ਨੂੰ ਵੀ ਕੁਛ ਕਹਿ ਚੁੱਕਾ ਮੈਂ, ਕਿਉਂਕਿ ਜੋ ਗੁਰੂਆਂ ਨੇ ਲਿਖਿਆ ਵੀ ਇਹਨੂੰ ਕੋਈ ਨਹੀਂ ਝੂਠਾ ਪਾ ਸਕਦਾ। ਵੀ ਜਿਹੜੀ ਮੇਰੇ ਦਸਤਾਰ ਬੰਨੀ ਆ ਖੁਦ ਵੀ ਮੈਂ ਵੀ ਗੁਰੂਆਂ ਕਰਕੇ ਹੀ ਬੰਨੀ ਆ। ਪਹਿਲਾਂ ਤੁਹਾਨੂੰ ਥੋੜ੍ਹਾ ਬਿਆਨ ਸੁਣਾ ਦਈਏ ਭਗਵੰਤ ਮਾਨ ਸੀਐਮ ਕੀ ਕਹਿ ਰਿਹਾ ਖੁਦ ਲਾਈਵ ਦੇ ਉੱਤੇ ਹੋ ਕੇ, ਜੋ ਪੀਟੀਸੀ ਨਿਊਜ਼ ਚੈਨਲ ਦੇ ਉੱਤੇ, ਇਹ ਤੁਸੀਂ ਸਾਰੇ ਕੱਢ ਕੇ ਦੇਖ ਸਕਦੇ ਆ ਵੀ ਭਗਵੰਤ ਮਾਨ ਸੀਐਮ ਕੀ ਕਹੀ ਜਾਂਦਾ ਆ। ਵੀਡੀਓ ਸੁਣੋ ਪਹਿਲਾਂ ਥੋੜ੍ਹੀ ਪੰਜਾਬੀਓ ਤੇ ਫੇਰ ਕਰਾਂਗੇ ਵਿਚਾਰ ਸਾਂਝੇ।
ਮੇਰੀ ਕੋਈ ਹਿੰਮਤ ਨਾ ਮੇਰੀ ਕੋਈ ਔਕਾਤ ਕਿ ਮੈਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕਿਸੇ ਵੀ ਪੱਖ ਤੋਂ ਮੈਂ ਕੋਈ ਚੈਲੰਜ ਕਰਾਂ। ਮੈਂ ਆਪਣਾ ਪੱਖ ਪੇਸ਼ ਕਰਤਾ।
ਉਹ ਸਪਸ਼ਟ ਕਰਕੇ ਕਿਹਾ ਕਿ ਮੈਂ ਅੱਗੇ ਤੋਂ ਗੁਰੂ ਕੀ ਗੋਲਕ, ਸਿੱਖ ਸਿਧਾਂਤ, ਪਰੰਪਰਾ, ਰਵਾਇਤ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਇਸ ਮਸਲੇ ਦੇ ਵਿੱਚ ਇਦਾਂ ਦੀ ਕਦੀ ਅੱਗੇ ਕੋਈ ਟਿੱਪਣੀ
ਵੀਡੀਓ ਦੀ ਜਾਂਚ ਰਹੇਗੀ। ਸੀਐਮ ਸਾਹਿਬ ਕਹਿੰਦੇ ਵੀ ਉਹ ਨਕਲੀ ਹੈ, ਤੁਸੀਂ ਆਪਣੀ ਜਾਂਚ।
ਹਾਂ, ਬਿਲਕੁਲ ਹੋਊਗੀ ਜੀ।
ਕਿਉਂਕਿ ਪੰਜਾਬ ਵਾਲਿਓ, ਤੁਸੀਂ ਸਾਰੇ ਸੁਣੀ ਚੁੱਕੇ ਹੋ, ਕਿਉਂਕਿ ਭਗਵੰਤ ਮਾਨ ਸੀਐਮ ਨੇ ਖੁਦ ਨੇ ਜੋ ਵੀਡੀਓ ਦੀ ਜਾਂਚ ਰਹਿ ਗਈ ਸੀ, ਜੋ ਵੀਡੀਓ ਦੀ ਜਾਂਚ ਹੋਈ ਆ, ਕਿਉਂਕਿ ਖੁਦ ਦਿੱਲੀ ਤੋਂ ਵੀ ਹੋ ਗਈ, ਖੁਦ ਪੰਜਾਬ ਦੇ ਵਿੱਚ ਵੀ ਹੋ ਗਈ। ਪੰਜਾਬ ਸਰਕਾਰ ਨੇ ਤਾਂ ਇਹੀ ਕਿਹਾ, ਕਿਉਂਕਿ ਜੋ ਪੰਜਾਬ ਦੇ ਵਿੱਚ ਹੋਈ ਸੀ ਵੀ ਵੀਡੀਓ ਗਲਤ ਆ, ਕਿਉਂਕਿ ਜੋ ਦਿੱਲੀ ਦੇ ਵਿੱਚ ਮੰਨ ਲਓ ਚੈੱਕ ਹੋਈ ਸੀਗੀ ਤੇ ਦਿੱਲੀ ਦੇ ਵਿੱਚ ਕਹਿੰਦੇ ਸੀ ਸਹੀ ਆ, ਵੀ ਜਿਹੜੇ ਪੰਜਾਬ ਵਾਲੇ ਆ, ਕਿਉਂਕਿ ਪੰਜਾਬ ਵਾਲਿਆਂ ਨੇ ਖੁਦ ਆਖਿਆ ਵੀ ਏ ਆਈ ਨਾਲ ਬਣੀ ਆ। ਇਹ ਭਗਵੰਤ ਮਾਨ ਸੀਐਮ ਨੇ ਤੁਸੀਂ ਸੁਣੀ ਚੁੱਕੇ ਹੋ, ਕਿਉਂਕਿ ਸਿੱਧਾ ਬਿਆਨ ਦਿੱਤਾ ਭਗਵੰਤ ਮਾਨ ਸੀਐਮ ਨੇ, ਕਿਉਂਕਿ ਵੀ ਮੇਰੀ ਕੀ ਔਕਾਤ ਆ, ਕਹਿੰਦਾ ਜੋ ਅਕਾਲ ਤਖਤ ਸਾਹਿਬ ਨੂੰ ਵੀ ਮਾੜਾ ਕਹਿ ਚੁੱਕਾ ਮੈਂ, ਤੇ ਖੁਦ ਕਹਿੰਦਾ ਮੇਰੇ ਜਿਹੜੀ ਦਸਤਾਰ ਬੰਨੀ ਆ ਖੁਦ ਮੈਂ ਵੀ ਗੁਰੂਆਂ ਕਰਕੇ ਬੰਨੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਪੰਜਾਬੀਓ ਜਿੱਥੋਂ ਤੱਕ ਜਾਂਦੀ ਆ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ, ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਨੂੰ।